ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਹਾਲ ਚਾਲ ਨੇ ਸਾਰੀ ਸੰਗਤ ਦੇ? ਤੇ ਅੱਜ ਆਪਣੀ ਸੰਗਤ ਪਹੁੰਚੀ ਹੈ ਜੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਗੜ੍ਹਦੀਵਾਲ। ਤੇ ਉੱਥੇ ਪਹੁੰਚਿਆ ਜੀ ਅੰਬਾਂ ਦੀ ਸੇਵਾ ਦੇ ਲਈ, ਜੋ ਕਿ ਹਰ ਸਾਲ ਦੀ ਤਰ੍ਹਾਂ ਆਪਣੇ ਪਿੰਡ ਨੂੰ ਸੇਵਾ ਲਾਈ ਜਾਂਦੀ ਹੈ, ਜੋ ਅੰਬ ਦਾ ਅਚਾਰ ਪਾ ਕੇ ਆਪਾਂ ਪਿੰਡੋਂ ਮਤਲਬ ਹਜੂਰ ਸਾਹਿਬ ਪਹੁੰਚਾਉਂਦੇ ਆ, ਗੁਰਦੁਆਰਾ ਸਾਹਿਬ। ਤੇ ਅਸੀਂ ਅੱਜ ਪਹੁੰਚੇ ਸੀਗੇ ਤੇ ਬਾਈ ਹੋਰਾਂ ਲਵੇ, ਜੋ ਕਿ ਸੰਸਥਾ ਚਲਾਉਂਦੇ ਨੇ ਇੱਕ ਬਾਬਾ ਦੀਪ ਸਿੰਘ ਸੇਵਾ ਦਲ ਸੋਸਾਇਟੀ ਗੜ੍ਹਦੀਵਾਲ। ਤੇ ਆਹ ਦੇਖੋ ਚੋਬਰ ਆਪਣੇ, ਆਹ ਭਾਜੀ ਹੋਰੀ ਨੇ ਇੱਥੇ, ਤੇ ਸੰਮੇ ਵਰਗੇ, ਪੀਤੀ ਵਰਗੇ, ਕਾਂਤੀ ਵਰਗੇ ਤੇ ਕੇਂਦਰੀ ਕੋਚ ਤੇ ਆਹ ਮੁੰਡਾ ਆਪਣਾ, ਸਾਰੇ ਬਾਕੀ ਇੱਥੋਂ ਨੇ ਸੱਜਣ ਮਿੱਤਰ। ਤੇ ਅਗਲੇ ਅੰਬ ਦੇ ਉੱਤੇ ਆ ਗਏ ਤੇ ਆਹ ਢਾਬੇ ਵਾਲੇ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ ਭਰਾ ਹਰ ਸਾਲ ਇੱਕ ਅੰਬ ਸਾਡੇ ਲਈ ਸਪੈਸ਼ਲ ਸਾਂਭ ਕੇ ਰੱਖਦਾ ਤੇ ਸਾਨੂੰ ਬਕਾਇਦਾ ਕਹਿੰਦਾ ਵੀ ਹਾਂ, ਆ ਜਾਓ ਬਾਈ, ਤੋੜ ਕੇ ਲੈ ਜਾਓ, ਕਿਉਂਕਿ ਨਹੀਂ ਇੱਥੇ ਵਿਕਦੇ ਵੀ ਨੇ ਬਾਈ, ਠੇਕੇ ਹੋ ਜਾਂਦੇ ਨੇ ਅੰਬਾਂ ਦੇ।
ਕਿਉਂ ਤੇ ਪਹਿਲਾਂ ਮੰਨੀ ਆ ਤੇਰੀ ਇਹਨਾਂ ਨੇ ਕੋਈ?
ਵੇਚ ਦਿੰਦਾ ਹਨਾ। ਇਹ ਇਹਨਾਂ ਬਾਈਆਂ ਦੇ ਦਿਲ ਦੇ ਵਿੱਚ ਸੇਵਾ ਦੀ ਭਾਵਨਾ, ਗੁਰੂ ਦੇ ਪ੍ਰਤੀ ਪਿਆਰ ਹੈ। ਤੇ ਆਹ ਆਪਣੇ ਪ੍ਰਧਾਨ ਜੀ ਨੇ, ਜੋ ਕਿ ਚੋਣਾਂ ਦਾ ਪ੍ਰਚਾਰ ਕਰਦੇ ਸੀ ਜਲੰਧਰ, ਇਹਨਾਂ ਨੂੰ ਜਲੰਧਰੋਂ ਚੱਕ ਕੇ ਲਿਆਂਦਾ ਸੀ ਨੇ। ਤੇ ਪੀਤੀ ਫਿਰਦਾ ਹੈ, ਸੈਲੂ ਬੈਠਾ ਹੈ।
ਹਾਂ ਜੀ।
ਤੇ ਆਹ ਮੁੰਡੇ, ਸਾਰੇ ਮੁੰਡੇ ਇਹ ਗੱਤਕੇ ਵਾਲੇ ਮੁੰਡੇ ਨੇ, ਵਿੱਚ ਪੰਜ ਚਾਰ ਮੁੰਡੇ ਅਸੀਂ ਆ, ਤੇ ਸਾਰਿਆਂ ਦੇ ਸਹਿਯੋਗ ਨਾਲ ਹੀ ਸੇਵਾ ਹੋ ਰਹੀ ਹੈ ਬਈ। ਤੇ ਅੱਜ ਸਾਡਾ ਪਹਿਲਾ ਦਿਨ ਤੇ ਅੱਜ ਮੇਰਾ ਖਿਆਲ ਆ ਸੱਤ ਅੱਠ ਗੱਟੇ ਹੋ ਗਏ, ਅਸੀਂ ਪੰਜ ਛੇ ਗੱਟੇ ਪਹਿਲਾਂ ਰੱਖੇ, ਪੰਜ ਛੇ ਮੇਰੇ ਖਿਆਲ ਹੁਣ ਹੋ ਜਾਣਗੇ, ਆਹ ਹੁਣ ਛੇ ਸੱਤ ਹੋਣ ਵਾਲੇ ਨੇ। ਤੇ ਦੇਖੋ ਅੰਬਾਂ ਦਾ ਝਾੜ ਦੇਖੋ ਕਿੰਨਾ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਇਸੇ ਤਰ੍ਹਾਂ ਬਸ ਪ੍ਰਮਾਤਮਾ ਸੇਵਾ ਕਰਨ ਦਾ ਬਲ ਬਖਸ਼ੇ, ਮਾੜਿਆਂ ਕੰਮਾਂ ਤੋਂ ਬਚਾ ਕੇ ਰੱਖੇ।
ਬਲਰ ਲਾਉਣਾ
ਤੇ ਅਸੀਂ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਗੜ੍ਹਦੀਵਾਲ ਦੀ ਸੰਗਤ ਦਾ, ਜਿਹੜੇ ਸੋਸਾਇਟੀ ਨਾਲ ਜੁੜੇ ਹੋਏ ਨੇ ਤੇ ਜਿਹੜਾ ਹਰ ਸਾਲ ਤਨੋਂ ਮਨੋਂ ਧਨੋਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ ਤੇ ਸਾਡੀ ਫੁੱਲ ਸਪੋਰਟ ਤੇ ਫੁੱਲ ਸੇਵਾ ਪਾਣੀ ਬਾਈ ਕਰਦੇ ਨੇ। ਬਾਈ ਮਨਜੋਤ ਹੋਰਾਂ ਦਾ ਤੇ ਉਹਦੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਢਾਬੇ ਵਾਲਾ ਬਾਈ
ਤੇ ਆਹ ਸਾਰੀ ਟੀਮ ਅਸੀਂ 15-20 ਜਣੇ ਗਏ ਸੀ, ਬਾਬਿਆਂ ਨੇ ਸਾਨੂੰ ਸਪੈਸ਼ਲ ਗੱਡੀ ਨਵੀਂ ਭੇਜੀ, ਕਹਿੰਦੇ ਵੀ ਤੁਸੀਂ ਇਹ ਲੈ ਕੇ ਜਾਓ, ਅਸੀਂ ਆਪ ਲੈ ਕੇ ਗਏ। ਤੇ ਇਹ ਬਾਈ ਸਾਡੇ ਨਾਲ ਜਮਾਂ ਅੰਬ ਤੜਾ ਕੇ, ਗੱਡੀ ਦੇ ਵਿੱਚ ਲਦਾ ਕੇ, ਰੋਟੀ ਪਾਣੀ ਖਵਾ ਕੇ ਫੇਰ ਸਾਨੂੰ ਤੋਰਦੇ ਹੁੰਦੇ ਆ। ਤੇ ਹਰ ਸਾਲ ਪੱਕਾ ਹੀ ਅਸੀਂ ਇੱਥੇ ਆਉਣਾ ਹੀ ਆਉਣਾ। ਤੇ ਆਹ ਆ ਗਿਆ ਜੀ ਆਪਣਾ ਕੇਂਦਰੀ ਕੋਚ। ਦੇਖੋ ਤੁਸੀਂ, ਇਹਨੂੰ ਤਾਂ ਜਾਣਦੇ ਹੋਵੋਗੇ ਕਿਉਂਕਿ
ਇਹ ਗੁਰੂ ਦੇ ਲੰਗਰਾਂ
ਕੇਂਦਰੀ ਕੋਈ ਜਾਣ ਪਛਾਣ ਦਾ ਮੁਹਤਾਜ ਨਹੀਂ, ਪਹਿਲਾਂ ਕਬੱਡੀ ਵੀ ਖੇਡਦਾ ਰਿਹਾ।
ਦੇਖੋ,
ਤੇ ਉਹ ਦੇਖੋ ਚੋਬਰ ਮਾਰਦਾ ਜ਼ੋਰ ਆ।
ਚਲੋ, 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 ਚਲੋ।
ਇਹ ਨੇ ਖਾਲਸੇ, ਗੁਰੂ ਦੇ ਖਾਲਸੇ ਨੇ, ਦਸਾਂ ਪਿਤਾ ਦੇ ਪੁੱਤਰ ਨੇ ਬਾਈ।
ਤੇ ਵੀਡੀਓ ਨੂੰ ਕਰਿਓ ਬਾਈ ਸ਼ੇਅਰ ਵੱਧ ਤੋਂ ਵੱਧ ਤੇ ਆਪਣੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ, ਜਿਹੜੇ ਭਰਾਵਾਂ ਨੇ ਨਹੀਂ ਕੀਤਾ। ਜਿਹੜੇ ਭਰਾਵਾਂ ਨੇ ਕੀਤਾ ਹੋਇਆ ਤੇ ਉਹ ਆਪਾਂ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇੱਥੇ ਖੂਹ ਤੇ, ਇੱਕ ਖੂਹ ਦੇ ਉੱਤੇ ਤਰਪਾਲ ਤਾਣੀ ਹੋਈ ਤੀ, ਕਿਉਂਕਿ ਵਿੱਚ ਜਾਂਦੇ ਨੇ ਅੰਬ, ਇੱਕ ਫੁੱਟਦੇ ਨਹੀਂ ਹੈਗੇ, ਇਹ ਕਈ ਕਾਰਨ ਹੁੰਦੇ ਨੇ। ਤੇ ਟਾਂਗੀਆਂ ਅਸੀਂ ਸਪੈਸ਼ਲ ਪਿੰਡੋਂ ਜੜਾ ਕੇ ਲਿਆਏ ਸੀ ਤੇ ਉਹ ਡਬਲ ਦੇ ਕਰਨ ਦੇ ਲਈ ਵੀ ਸਾਰਾ ਸਿਸਟਮ
ਲੈ ਬਾਕੀ ਤੁਹਾਨੂੰ ਸੰਗਤਾਂ ਦਾ ਜੋਸ਼।
ਕਰਕੇ ਆਏ ਸੀ। ਤੇ ਪਰ ਇੱਥੇ ਆ ਕੇ